ਮਕਸਦ ਮੇਲੇ ਦਾ ਸਿਰਫ ਇਹੀ ਹੈ ਕਿ ਤੰਦਰੁਸਤ ਰਸੋਈ ਹੋਵੇ। ਜਿਹੜਾ ਪੁਰਾਣਾ ਪੰਜਾਬ ਸੀ, ਸਾਡੇ ਰਸੋਈ 'ਚ ਜਿਹੜੇ ਖਾਣ ਪਾਨ ਸੀਗੇ, ਉਹ ਦੁਬਾਰਾ ਸਾਡੇ ਰਸੋਈ ਦੇ ਵਿੱਚ ਆਉਣੇ ਚਾਹੀਦੇ ਨੇ। ਸਾਡਾ ਜਿਹੜਾ ਖੁਰਾਕ ਹੈ, ਉਹ ਵਿਗੜ ਚੁੱਕੀ ਹੈ। ਸਾਡੇ ਬੱਚੇ ਫਾਸਟ ਫੂਡ ਦੇ ਉੱਪਰ ਲੱਗ ਚੁੱਕੇ ਨੇ, ਸਾਡੇ ਜਿਹੜੇ ਨੇ ਬੱਚੇ ਮੋਬਾਈਲਾਂ ਦੇ ਉੱਪਰ ਲੱਗ ਚੁੱਕੇ ਨੇ ਔਰ ਇਹਨਾਂ ਤੋਂ ਦੂਰ ਕਰਨ ਦੇ ਲਈ ਔਰ ਰਵਾਇਤੀ ਖਾਣਿਆਂ ਦੇ ਵੱਲ ਉਹਨਾਂ ਨੂੰ ਪ੍ਰੇਰਿਤ ਕਰਨ ਦੇ ਲਈ, ਤੰਦਰੁਸਤ ਖਾਣੇ ਜਿਹੜੇ ਆ ਉਹਨਾਂ ਨੂੰ ਇੰਟਰੋਡਿਊਸ ਕਰਾਉਣ ਦੇ ਲਈ ਔਰ ਜਿਹੜਾ ਸਾਹਿਤ ਤੁਸੀਂ ਦੇਖਦੇ ਹੋਵੋਗੇ, ਕੋਈ 52 ਦੇ ਕਰੀਬ ਪਬਲਿਸ਼ਰ ਇੱਥੇ ਲੱਗੇ ਹੋਏ ਨੇ। ਸਾਹਿਤ ਤੇ ਸਿਹਤ ਵੱਲ ਮੋੜਨ ਲਈ ਇਸ ਮੇਲੇ ਦਾ ਮੁੱਖ ਮਕਸਦ ਹੈ। ਤੇ ਦੂਸਰਾ ਜਿਹੜਾ ਮਕਸਦ ਹੈਗਾ ਕਿ ਜਿਹੜੇ ਛੋਟੇ ਕਿਸਾਨ ਜਿਹੜੇ ਆਪਦੀ ਉਪਜ ਨੂੰ ਪ੍ਰੋਸੈਸ ਕਰਦੇ ਨੇ ਤੇ ਉਹ ਆਪ ਹੀ ਜਿਹੜਾ ਸੇਲ ਕਰਨ ਤੇ ਜਿਹੜੇ ਸੇਲ ਕਰਨ ਔਰ ਉਹਨਾਂ ਦੀ ਇਨਕਮ ਵੱਧ ਸਕੇ। ਦੂਸਰਾ ਇਹ ਹੈ, ਨਾਲ ਬੀਬੀਆਂ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਅਸੀਂ ਜਿਹੜੀਆਂ ਛੋਟੇ ਛੋਟੇ ਕੰਮ ਸ਼ੁਰੂ ਕਰਾਏ ਨੇ, ਇਹ ਨਹੀਂ ਕੋਈ ਬਹੁਤ ਵੱਡੇ ਲੈਵਲ ਤੇ ਕੰਮ ਨੇ, ਉਹ ਬਹੁਤ ਛੋਟੇ ਛੋਟੇ ਪਿੰਡਾਂ 'ਚ ਉਹਨਾਂ ਨੇ ਘਰਾਂ 'ਚ ਕੰਮ ਸ਼ੁਰੂ ਕੀਤੇ ਨੇ, ਉਹਨਾਂ ਨੂੰ ਵੀ ਇੱਕ ਬਾਜ਼ਾਰ ਜਿਹੜਾ ਪ੍ਰੋਵਾਈਡ ਕਰਨਾ। ਤੇ ਉਸ ਤੋਂ ਵੱਡਾ ਜਿਹੜਾ ਹੈ ਕਿ ਜਿਹੜੇ ਆਰਗੈਨਿਕ ਦੇ ਨਾਂ ਤੇ ਵੱਡੀਆਂ ਬ੍ਰਾਂਡਡ ਕੰਪਨੀਆਂ ਵੱਡੇ ਵੱਡੇ ਜਿਹੜੇ ਹੈਗੇ ਨੇ ਪੈਕਟ ਬਣਾ ਕੇ ਮਹਿੰਗੇ ਚੀਜ਼ਾਂ ਵੇਚਦੇ ਨੇ, ਉਹਨਾਂ ਚੀਜ਼ਾਂ ਨੂੰ ਸਸਤੇ ਭਾਅ ਦੇ ਉੱਪਰ ਕੰਜ਼ਿਊਮਰ ਨੂੰ ਉਪਲਬਧ ਕਰਵਾਉਣਾ, ਇਹ ਵੀ ਇਸ ਮੇਲੇ ਦਾ ਇੱਕ ਮਕਸਦ ਹੈ।
ਕਈ ਚੀਜ਼ਾਂ
ਬਜ਼ੁਰਗ ਮਾਤਾ ਬੈਠੇ ਆ, ਉਹ ਭੂਤ ਪਿੰਨਾ ਬਣਾ ਕੇ ਲਿਆ ਵੱਡਾ ਸਾਰਾ। ਭੂਤ ਪਿੰਨੇ ਅਸਲ ਦੇ ਵਿੱਚ ਉਹ ਹੈ ਕਿ ਅੱਜ ਕੱਲ੍ਹ ਗੱਚਕ ਚੱਲ ਪਈ ਹੈ ਤੇ ਉਦੋਂ ਭੂਤ ਪਿੰਨੇ ਹੁੰਦੇ ਸੀ ਤੇ ਗੱਚਕ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇ ਕਿਸ ਤਰ੍ਹਾਂ ਉਹਨੂੰ ਬਣਾਉਣ ਦਾ ਪ੍ਰੋਸੈਸ ਜਿਹੜਾ ਹੈਗਾ ਕਿੰਨਾ ਮਾੜਾ ਹੈਗਾ। ਇਹ ਸਾਫ਼ ਸੁਥਰੇ ਢੰਗ ਦੇ ਨਾਲ ਬਣਾਇਆ ਹੋਇਆ ਔਰ ਬੱਚੇ ਆ ਕੇ ਬੜੀ ਬੜੀ ਦਿਲਚਸਪੀ ਨਾਲ ਉਹਨੂੰ ਚੱਖਦੇ ਨੇ, ਉਹਨੂੰ ਆ ਕੇ ਦੇਖਦੇ ਨੇ ਵੀ ਹੈ ਕੀ ਚੀਜ਼ ਆ, ਐਡਾ ਵੱਡਾ ਭੂਤ ਪਿੰਨਾ ਬਣਾਇਆ ਹੋਇਆ। ਦੂਸਰਾ ਜਿਹੜਾ ਹੈਗਾ ਖੀਰ ਹਜੇ ਫਿਰ ਵੀ ਸਾਡੇ ਜਿਹੜੀ ਹੈਗੀ ਚੱਲਦੀ ਹੈ, ਪਰ ਜਿਹੜੀਆਂ ਗੁੜ ਵਾਲੀਆਂ ਸੇਵੀਆਂ ਹੋ ਗਈਆਂ, ਖੰਡ ਵਾਲੀਆਂ ਸੇਵੀਆਂ ਹੋ ਗਈਆਂ, ਨਾਲ ਜਿਹੜੀ ਹੈਗੀ ਹਾਰੇ ਦੀ ਦਾਲ ਹੋ ਗਈ, ਹਾਰੇ 'ਚ ਸਾਹਮਣੇ ਬਣ ਰਹੀ ਹੈ, ਕੋਈ ਐ ਨਹੀਂ ਵੀ ਬਣਾ ਕੇ ਹਾਰੇ 'ਚ ਹੀ ਬਣ ਰਹੀ ਹੈਗੀ, ਉੱਥੇ ਹੀ ਪਿਛਲੇ ਪਾਸੇ ਵੀ ਹੈ। ਔਰ ਕੋਲਿਆਂ ਦੇ ਉੱਪਰ ਰੋਟੀਆਂ ਪਕਾਈਆਂ ਜਾ ਰਹੀਆਂ ਨੇ, ਉਹੀ ਜਿਹੜੇ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਸਾਗ ਆ, ਮੱਕੀ ਦੀ ਰੋਟੀ ਹੈਗੀ, ਨਾਲ ਜਿਹੜਾ ਹੈਗਾ ਤੁਹਾਨੂੰ ਗਜਰੇਲਾ ਮਿਲੇਗਾ। ਪਿੰਡਾਂ ਤੋਂ ਜਿਹੜੀਆਂ ਖੋਏ ਦੀਆਂ ਪਿੰਨੀਆਂ ਹੱਥੀਂ ਤਿਆਰ ਕਰਕੇ ਬੀਬੀਆਂ ਲੈ ਕੇ ਆਈਆਂ ਨੇ। ਸਾਰਾ ਖਾਣ ਪਾਨ ਜਿਹੜਾ ਦੇਸੀ ਖਾਣ ਪਾਨ ਆ, ਉਹ ਇੱਥੇ ਉਪਲਬਧ ਕਰਵਾਇਆ ਗਿਆ ਜੀ। 11, 11:30 ਵਜੇ ਸਵੇਰੇ ਚੱਲ ਜਾਂਦੀ, ਸਰਦੀ ਦਾ ਮੌਸਮ ਹੈ ਔਰ ਰਾਤ ਨੂੰ 10 ਕੁ ਵਜੇ ਤੱਕ ਸਟੇਜ ਚੱਲਦੀ ਹੈ, ਜਿੰਨੀ ਸਾਡੇ ਕੋਲ ਪ੍ਰਸ਼ਾਸਨ ਨੇ ਪਰਮਿਸ਼ਨ ਦਿੱਤੀ ਹੋਈ ਹੈ। ਉਹਦੇ ਵਿੱਚ ਸਵੇਰੇ ਜਿਹੜੀ ਸਟੇਜ ਚੱਲਦੀ ਹੈ, ਉਹਦੇ ਵਿੱਚ ਖੇਤੀ ਸੰਵਾਦ ਵੀ ਹੁੰਦਾ ਹੈ। ਅੱਜ ਤੁਸੀਂ ਦੇਖੋਗੇ, ਅੱਜ ਪੱਤਰਕਾਰੀ ਜਿਹੜੇ ਹੈਗਾ ਚਿੰਤਨ ਦੇ ਉੱਪਰ ਵਿਸ਼ੇਸ਼ ਵਿਸ਼ੇਸ਼ ਜਿਹੜਾ ਹੈਗਾ ਚਰਚਾ ਪ੍ਰੋਗਰਾਮ ਕੀਤਾ ਜਾਣਾ, ਜਿਹਦੇ ਵਿੱਚ ਸੀਨੀਅਰ ਪੱਤਰਕਾਰ ਜਗਤਾਰ ਭੁੱਲਰ ਪਹੁੰਚਣ ਵਾਲੇ ਨੇ ਔਰ ਉਹਦੇ ਵਿੱਚ ਜਿਹੜਾ ਦੀਪਕ ਚਨਾਰਥਲ ਜੀ ਔਰ ਸਾਡੇ ਬਠਿੰਡਾ ਪ੍ਰੈਸ ਕਲੱਬ ਦੇ ਪ੍ਰਧਾਨ ਔਰ ਸੀਨੀਅਰ ਪੱਤਰਕਾਰ ਜਿਹੜੇ ਨੇ ਬਖਤੌਰ ਢਿੱਲੋਂ ਜੀ ਔਰ ਇੱਕ ਹਰਜਿੰਦਰ ਸਿੱਧੂ ਸਾਡਾ ਇੱਕ ਯੰਗ ਪੱਤਰਕਾਰ ਹੈਗੇ ਨੇ, ਉਸ ਪੈਨਲ 'ਚ ਬੈਠਣਗੇ। ਇਸੇ ਤਰ੍ਹਾਂ ਜਿਹੜਾ ਹੈਗਾ ਢਾਡੀ ਕਵੀਸ਼ਰ ਹੋ ਗਏ, ਉੱਥੇ ਕਵੀ ਦਰਬਾਰ ਹੋ ਗਏ, ਨੁੱਕੜ ਨਾਟਕ ਹੋ ਗਏ, ਸਾਰਾ ਕੁਝ ਇਸ ਸਟੇਜ ਤੋਂ ਪੇਸ਼ ਕੀਤਾ ਜਾਂਦਾ। ਔਰ ਸ਼ਾਮ ਨੂੰ ਜਿਹੜਾ ਕਲਚਰਲ ਪ੍ਰੋਗਰਾਮ ਹੁੰਦਾ ਔਰ ਉਹਦੇ ਵਿੱਚ ਵੀ ਜਿਹੜੇ ਕਲਾਕਾਰ ਆ ਰਹੇ ਨੇ, ਉਹ ਸਾਡੇ ਮਿੱਤਰ ਪਿਆਰੇ ਨੇ। ਸਾਡੇ ਕੋਲ ਐਡਾ ਵੱਡਾ ਬਜਟ ਹੈ ਨਹੀਂ ਕੋਈ ਔਰ ਉਹਨਾਂ ਨੂੰ ਸਿਰਫ ਨੋਮੀਨਲ ਜੇ ਕੋਈ ਸਿਰਫ ਮਾਣ ਇੱਜ਼ਤ ਦਿੱਤਾ ਜਾਂਦਾ, ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੇ ਰਹੇ ਅਸੀਂ ਔਰ ਉਹ ਆਪ ਸਾਡੇ ਇਸ ਮੇਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਸਹਿਯੋਗ ਹੀ ਕਰ ਰਹੇ ਨੇ।
बढ़िया है जी, मेले में सबसे बढ़िया लगी मन्ने किताबां का मेला। अच्छी अच्छी ज्ञान की पुस्तकें रखी हैं और जिस हिसाब से हमारा पढ़ाई लिखाई का कल्चर ख़त्म हो रहा है, जैसे जैसे सोशल मीडिया और ये रीलों के रास्ते लोगों का अटेंशन स्पैन कम हो रहा है, लोग 15-15, 20-20 सेकंड की रीलें देख रहे हैं, उससे बढ़िया है अगर बच्चों को जागरूक कराएं और किताबों से उनका इंट्रोडक्शन कराएं तो किताबें पढ़ेंगे बच्चे, तो थोड़ा बहुत अटेंशन स्पैन भी बढ़ेगा, लोगों का ध्यान भी पढ़ाई की तरफ जाएगा।
ਤੁਸੀਂ ਤਾਂ ਹਰਿਆਣੇ ਦੇ ਹੋ, ਪਰ ਜਿਹੜੇ ਪੰਜਾਬੀ ਨੇ ਉਹ ਖਾਣ ਪੀਣ ਤੋਂ ਕਾਫੀ ਪੀਜੇ ਬਰਗਰਾਂ ਕੰਨੀ ਹੋ ਗਏ, ਪਰ ਪੁਰਾਤਨ ਵਿਰਸਾ ਦੇਖਣ ਨੂੰ ਮਿਲ ਰਿਹਾ, ਪੁਰਾਤਨ ਚੀਜ਼ਾਂ ਖਾਣ ਨੂੰ ਮਿਲ ਰਹੀਆਂ ਤੇ ਵਧੀਆ ਲੱਗ ਰਿਹਾ ਹੈ।
हाँ जी, देखो, हमने यहाँ शहद ट्राई किया है और ये देसी घी के बने हुए बिस्किट ट्राई किए हैं, जो ये आजीविका कोई सरकार ने चलाई है स्कीम, इसमें तो वो बोल रहे हैं कि हम देसी घी के और आटे के बिस्कुट बना के ला रहे हैं। तो पीजे बर्गर या फिर पैकेट वाला बिस्किट खाने से तो अच्छा ही है कि भी कुछ अच्छा पेट में जाए। बाकी
ਸਾਰੀਆਂ ਹੀ ਬਹੁਤ ਵਧੀਆ ਨੇ ਤੇ ਇੱਕ ਇਹ ਮੇਲੇ ਦੀ ਵਿਲੱਖਣ ਗੱਲ ਹੈ ਜਿਹੜੀ, ਉਹ ਹੈ ਕਿ ਕਿਤਾਬਾਂ ਦੇ ਨਾਲ ਨਾਲ ਨਾ ਵਿਰਾਸਤ ਦੇ ਨਾਲ ਜੁੜਿਆ ਹੋਇਆ ਜਿਹੜਾ ਮੇਲਾ। ਇੱਥੇ ਪੁਰਾਤਨ ਖਾਣੇ ਜਿਵੇਂ ਕਿ ਸਾਗ, ਮੱਕੀ ਦੀ ਰੋਟੀ, ਗੁੜ ਵਾਲੀਆਂ ਸੇਵੀਆਂ, ਕਿੰਨਾ ਹੀ ਕੁਝ ਸਾਨੂੰ ਹਨਾ ਮਿਲਦਾ ਆ। ਸਟੇਜੀ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਤੇ ਸਾਰੇ ਹੀ ਆਪਾਂ ਦੇਖ ਸਕਦੇ ਕਿ ਮੇਲੇ ਦਾ ਖੂਬ ਆਨੰਦ ਮਾਣ ਰਹੇ ਨੇ।
ਕੀ ਲੱਗਦਾ ਪੁਰਾਣਾ ਪੰਜਾਬ 'ਚ, ਐਵੇਂ ਲੱਗਦਾ ਮੇਲੇ 'ਚ ਵੜਦੇ ਆ ਤੇ ਪੁਰਾਣੇ ਪੰਜਾਬ 'ਚ ਆ ਗਏ?
ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ ਤੇ ਪੰਜਾਬ ਦੀ ਹੀ ਪੂਰੀ ਝਲਕ ਹੈ ਮੇਲਾ। ਤੇ ਬਾਕੀ ਜਿਹੜਾ ਮੇਲਾ ਜਾਗਦੇ ਜੁਗਨੂੰਆਂ ਦੀ ਸਾਰੀ ਟੀਮ, ਇਹਨਾਂ ਦਾ ਬਹੁਤ ਸੋਹਣਾ ਉਪਰਾਲਾ। ਪਿਛਲੇ ਕਈ ਸਾਲਾਂ ਤੋਂ ਇਹ ਬਹੁਤ ਵਧੀਆ ਕੰਮ ਕਰ
ਤੁਸੀਂ ਪਰਫਾਰਮੈਂਸ ਤੇ ਕੀਤਾ, ਕੀ ਕੀਤਾ?
ਹਾਂਜੀ, ਮੈਂ ਕਵੀ ਦਰਬਾਰ ਦੇ ਵਿੱਚ ਸੀ।
ਇੱਕ ਕਵਿਤਾ ਛੋਟੀ ਜੀ।
ਜੀ, ਮੈਂ ਸੁਣਾ ਦਿੰਦੀ ਹਾਂ ਕਿ ਕੰਧਾਂ ਉੱਤੇ ਲੀਕਾਂ ਨੇ ਬਸ ਤੇ ਸਾਡੇ ਕੋਲ ਉਡੀਕਾਂ ਨੇ ਬਸ। ਕੰਧਾਂ ਉੱਤੇ ਲੀਕਾਂ ਨੇ ਬਸ, ਸਾਡੇ ਕੋਲ ਉਡੀਕਾਂ ਨੇ ਬਸ। ਤੇਰੇ ਆਉਣ ਦਾ ਦਿਨ ਨੀ ਕੱਲਾ, ਵਰਕੇ ਉੱਤੇ ਤਰੀਕਾਂ ਨੇ ਬਸ। ਕਿ ਕੰਧਾਂ ਉੱਤੇ ਲੀਕਾਂ ਨੇ ਬਸ।
Thank you.
ਬਹੁਤ ਸ਼ੁਕਰੀਆ ਜੀ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life, from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library A peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.